ਕਾਦੀਆਂ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦੇ ਮੈਂਬਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਤੋਂ ਪਹਿਲੇ ਬਾਬਾ ਜੀ ਘੁੰਮਣ ਵਾਲੇ ਨੇ ਜ਼ਿਕਰ ਕੀਤਾ ਕਿ ਆਪਾਂ ਨੂੰ ਗੁਰੂ ਸਾਹਿਬਾਨ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮਤਲਬ ਕੀ ਹੈ ਕਿ ਧਰਮ ਤੇ ਸ਼ਕਤੀ ਦੋਨੋਂ ਇਕੱਠੀਆਂ ਚੱਲਦੀਆਂ। ਅੱਜ ਆਪਣੇ ਕੋਲੇ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ ਤੇ ਬਣਾਈ ਇਸ ਲਈ ਗਈ ਸੀ। ਆ ਜਥੇਬੰਦੀ ਉਦੋਂ ਦੀ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ ਦੇਸ਼ ਵਿੱਚ ਤੇ ਦੁਨੀਆ ਵਿੱਚ। ਕਿਤੇ ਵੀ ਆਪਣੇ ਭੈਣ ਭਰਾਵਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ, ਉਹ ਕੋਈ ਕਾਂਗਰਸ ਦੇ ਪ੍ਰਧਾਨ ਨੂੰ ਨਹੀਂ ਟੈਲੀਫੋਨ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਪਾਰਟੀ ਉਹਨਾਂ ਦੇ ਮਗਰ ਖੜੀ ਹੈ। ਭਾਵੇਂ ਸਿੱਕਿਮ 'ਚ ਗੁਰੂ ਘਰਾਂ ਦੀ ਸਮੱਸਿਆ ਆਈ, ਭਾਵੇਂ ਨਾਰਥ ਈਸਟ ਸਮੱਸਿਆ ਆਈ, ਪਿੱਛੇ ਜੇ ਯੂਪੀ ਦੇ ਕਿਸਾਨ ਆਪਣੇ ਜਿਹੜੇ ਪਰਿਵਾਰ ਇੱਥੋਂ ਯੂਪੀ ਜ਼ਮੀਨਾਂ ਲਿੱਤੀਆਂ, ਮੈਨੂੰ ਟੈਲੀਫੋਨ ਆਏ ਤੇ ਅਸੀਂ ਗਏ ਤੇ ਉਹ ਜ਼ਮੀਨਾਂ ਉਹਨਾਂ ਦੀਆਂ ਬਚਾਈਆਂ। ਮੇਰਾ ਕਹਿਣ ਦਾ ਭਾਵ ਹੈ, ਜੇ ਇਹ ਜਥੇਬੰਦੀ ਤੁਹਾਡੀ ਹੈ, ਤੁਹਾਡੀ ਤਕੜੀ ਹੈ, ਤੁਹਾਡੀ ਇੱਕ ਢਾਲ ਬਣ ਕੇ ਖੜਦੀ ਹੈ। ਹੁਣ ਕ੍ਰਿਸਚੀਅਨ ਵੀਰ ਬੈਠੇ ਹੈ, ਇਹਨਾਂ ਦੀ ਵਿਚਾਰਿਆਂ ਦੀ ਕੋਈ ਜਥੇਬੰਦੀ ਨਹੀਂ, ਕਿਉਂਕਿ ਜਥੇਬੰਦੀ ਹੋਣੀ ਬੜੀ ਜ਼ਰੂਰੀ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਅਕਾਲੀ ਦਲ ਹੈ, ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਜਿਵੇਂ ਮੈਂ ਤੋਂ ਪਹਿਲੇ ਕਿਹਾ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ। ਤੇ ਤੁਸੀਂ ਜਾਣਦੇ ਹੋ, ਬਾਦਲ ਸਾਹਿਬ ਬਾਈ ਸਾਲ ਮੁੱਖ ਮੰਤਰੀ ਰਹੇ, ਕਿਸੇ ਵੀ ਧਰਮ ਦਾ ਕੋਈ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਮਨਾਉਂਦੇ। ਜੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੁੰਦਰੀਕਰਨ ਕੀਤਾ ਗਿਆ, ਨਾਲ ਦੇ ਨਾਲ ਉਹਨਾਂ ਨੇ ਦੁਰਗਿਆਣਾ ਮੰਦਿਰ ਨੂੰ ਵੀ ਖੂਬਸੂਰਤ ਬਣਾਇਆ।
ਭਗਵਾਨ ਬਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ ਨੂੰ ਵੀ ਬਣਾਇਆ, ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਨੂੰ ਵੀ ਬਣਾਇਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਅਕਾਲੀ ਦਲ ਤੁਹਾਡੀ ਫੌਜ ਹੈ, ਤੁਹਾਡੀ ਪਾਰਟੀ ਹੈ। ਪੰਜਾਬ ਦਾ ਦੁੱਖ ਦਰਦ, ਪੰਜਾਬ ਦੀ ਲੜਾਈ, ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਖਾਲਸਾ ਪੰਥ ਦੀ ਲੜਾਈ ਲੜਦੀ ਹੈ। ਪਰ ਆਪਾਂ ਗੱਲਾਂ ਚ ਆ ਜਾਂਦੇ ਨੈਸ਼ਨਲ ਦਿੱਲੀ ਵਾਲੀਆਂ ਪਾਰਟੀਆਂ ਦੇ। ਤੁਹਾਨੂੰ ਟਿਊਬਵੈਲ ਕਨੈਕਸ਼ਨ ਦਿੱਤੇ ਕਿਹਨੇ? ਅਕਾਲੀ ਦਲ ਨੇ। ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਅਕਾਲੀ ਦਲ ਦੇ ਸਰਕਾਰਾਂ ਨੇ ਦਿੱਤੇ। ਮੈਂ ਆਰਟੀਆਈ ਤੋਂ ਪੂਰਾ ਡੇਟ ਡੇਟ ਕਢਾਈ। ਉਹਦੇ ਵਿੱਚ ਮੁਫਤ ਬਿਜਲੀ ਕਿਹਨੇ ਕੀਤੀ? ਅਕਾਲੀ ਦਲ ਨੇ। ਨਹਿਰਾਂ ਕੱਸੀਆਂ ਬਣਾਈਆਂ ਕਿਹਨੇ? ਅਕਾਲੀ ਦਲ ਨੇ। ਮੰਡੀਆਂ ਬਣਾਈਆਂ ਕਿਹੜੀਆਂ ਪਿੰਡ ਪਿੰਡ? ਅਕਾਲੀ ਦਲ ਨੇ। ਕਣਕ ਤੇ ਝੋਨੇ ਤੇ ਐਮਐਸਪੀ ਨਹੀਂ ਹੁੰਦੀ ਸੀ। ਐਮਐਸਪੀ ਅਕਾਲੀ ਦਲ ਨੇ ਉੱਨੀ ਸੌ ਛਿਆਹਠ ਵਿੱਚ ਮੋਰਚਾ ਲਾ ਕੇ ਦਿੱਲੀ ਤੋਂ ਮਜਬੂਰ ਕਰਾਇਆ ਤੇ ਐਮਐਸਪੀ ਕਣਕ ਤੇ ਝੋਨੇ ਤੇ ਮਿਲਣ ਲੱਗੀ, ਨਹੀਂ ਤਾਂ ਹੋਰ ਕਿਸੇ ਦੇਸ਼ 'ਚ ਨਹੀਂ। ਆ ਟਰੈਕਟਰ ਦੀ ਗੱਲ ਕਰ ਰਹੇ ਸੀ, ਟੈਕਸ ਲੱਗਦਾ ਹੁੰਦਾ ਸੀ। ਆ ਤਾਂ ਬਾਦਲ ਸਾਹਿਬ ਨੇ ਇਹਨੂੰ ਗੱਡਾ ਕਰਾਰ ਕਰਕੇ ਤੇ ਟੈਕਸ ਲਾਇਆ। ਕੱਲੀ ਆ ਛੱਡੋ, ਆ ਜਿਹੜੀ ਬਿਜਲੀ ਚੱਲ ਰਹੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਹੈ ਸਾਰੇ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਆ ਤੁਸੀਂ ਕਾਦੀਆਂ ਵਾਲੇ, ਤੁਸੀਂ ਨਾਲ ਹੀ ਤੁਹਾਡੇ ਥੀਨ ਡੈਮ ਹੈ। ਯਾਦ ਕਰੋ, ਬਾਦਲ ਸਾਹਿਬ ਨੇ ਸ਼ੁਰੂ ਕੀਤਾ, ਕੰਮ ਚੱਲ ਪਿਆ, ਫਿਰ ਅਚਾਨਕ ਤੁਸੀਂ ਸਰਕਾਰ ਬਾਦਲ ਸਾਹਿਬ ਵੀ ਚਲੀ ਗਈ, ਦਸ ਸਾਲ ਬਾਅਦ ਆਈ, ਦਸ ਸਾਲ ਇੱਕ ਇੱਟ ਨਹੀਂ ਲੱਗੀ। ਫਿਰ ਤੋਂ ਬਾਦਲ ਸਾਹਿਬ ਆਏ, ਫਿਰ ਤੋਂ ਚਾਲੂ ਕੀਤਾ ਤੇ ਮੁਕੰਮਲ ਬਾਦਲ ਸਾਹਿਬ ਨੇ ਕੀਤਾ। ਸ਼ਾਹਪੁਰ ਕੰਡੀ ਡੈਮ ਵੀ ਬਾਦਲ ਸਾਹਿਬ ਦਾ। ਅੱਜ ਤੁਸੀਂ ਗੁਰਦਾਸਪੁਰ ਤੋਂ, ਕਾਦੀਆਂ ਤੋਂ ਬਠਿੰਡੇ ਜਾਣਾ ਹੈ, ਪਹਿਲੇ ਡਰ ਲੱਗਦਾ ਹੁੰਦਾ ਸੀ, ਐਜੀਆਂ ਸੜਕਾਂ ਹੁੰਦੀਆਂ ਸੀ ਕਿ ਐਕਸੀਡੈਂਟ ਨਾ ਹੋ ਜੇ। ਅੱਜ ਤਿੰਨ ਸਾਢੇ ਤਿੰਨ ਘੰਟੇ ਤੁਸੀਂ ਬਠਿੰਡੇ ਪਹੁੰਚ ਜਾਣੇ ਹੋ। ਆ ਸਾਰੀਆਂ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ, ਏਅਰਪੋਰਟ ਬਣਾਉਣ ਵਾਲਾ ਅਕਾਲੀ ਦਲ, ਗਰੀਬ ਜਨਤਾ ਬੈਠੀ ਹੈ, ਆਟਾ ਦਾਲ ਦੇਣ ਵਾਲਾ ਅਕਾਲੀ ਦਲ, ਸ਼ਗਨ ਦੇਣ ਵਾਲਾ ਅਕਾਲੀ ਦਲ, ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਰਾਹੀਂ ਛੇ ਲੱਖ ਐਸਸੀ ਪਰਿਵਾਰਾਂ ਦੇ ਬੱਚੇ ਅਸੀਂ ਪੜਾਉਂਦੇ ਸੀ ਹਰ ਸਾਲ, ਜਿਹੜੇ ਅੱਜ ਕੱਲ ਬੰਦ ਹੈ। ਆ ਮੈਂ ਟੱਪ ਰਿਹਾ ਸੀ, ਇੱਕ ਸੇਵਾ ਕੇਂਦਰ ਦੇਖਿਆ, ਮੇਰਾ ਲੋਕ ਲੱਗੇ ਪਏ ਸੀ। ਕੀਤਾ ਕੀ ਇਹਨਾਂ ਨੇ? ਜੇ ਹੁਣ ਨਹੀਂ ਜਾਗੋਗੇ ਫਿਰ ਜਾਗੋਗੇ ਕਦੋਂ? ਫਿਰ ਮੈਨੂੰ ਤਾਂ ਕੋਈ ਇਹਦਾ ਲੱਗਦਾ ਨਹੀਂ। ਇਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ। ਜੇ ਫਿਰ ਫਿਰ ਵੀ ਨਹੀਂ ਆਪਾਂ ਜਿੱਤਾਂਗੇ, ਫਿਰ ਕਹਿਣਗੇ ਅਕਾਲੀ ਦਲ ਦੇ ਪੱਲੇ ਕੁਝ ਨਹੀਂ ਹੈ। ਜੇ ਫਿਰ ਵੀ ਨਹੀਂ ਤੁਸੀਂ ਵੋਟ ਪਾਓਗੇ, ਆਪਣੇ ਪਿੰਡਾਂ ਜਾਓ।